ਉਹਨਾਂ ਦੀ ਪਰਫਾਰਮੈਂਸ ਤੋਂ ਕੁਝ ਦੇਰ ਪਹਿਲਾਂ ਉਹਨਾਂ ਨੂੰ ਇੰਡੀਆ, ਆਪਣੇ ਪੰਜਾਬ ਤੋਂ ਇੱਕ ਕਾਲ ਆਉਂਦੀ ਹੈ ਕਿ ਉਹਨਾਂ ਦੇ ਫਾਦਰ ਦੀ ਡੈਥ ਹੋ ਗਈ ਆ। ਮਨ ਭਰਿਆ, ਰੋਣ ਦੇ ਮੀਟਿੰਗ ਕਰਕੇ ਰਾਜਵੀਰ ਕੋਲ ਗਏ। ਅਸੀਂ ਕਿਹਾ ਕਿ ਬਾਈ, ਤੁਸੀਂ ਪਰਫਾਰਮੈਂਸ ਹੈ ਉਹ ਰਹਿਣ ਦਿਓ, ਤੁਸੀਂ ਪੰਜਾਬ ਜਾਓ। ਔਰ ਉਹਨਾਂ ਨੇ ਸਾਨੂੰ ਰੋਕਿਆ, ਆਂਦੇ ਡਾਕਟਰ ਸਾਹਿਬ, ਮੈਂ ਆਪਣਾ ਬਹੁਤ ਕੁਝ ਗਵਾ ਲਿਆ, ਪਰ ਇਹਨਾਂ ਲੋਕਾਂ ਨੇ ਵੀ ਆਪਣਾ ਬਹੁਤ ਕੁਝ ਗਵਾਇਆ। ਅੱਜ ਦੁੱਖ ਹੁੰਦਾ ਕਿ ਯਾਰ ਅਸੀਂ ਐਸੇ ਹੀਰੇ ਨੂੰ ਗਵਾ ਲਿਆ, ਐਸੇ ਚੰਗੇ ਇਨਸਾਨ ਨੂੰ ਗਵਾ ਲਿਆ ਜਿਹਨੂੰ ਅਸੀਂ ਦਿਲੋਂ ਪਿਆਰ ਕਰਦੇ ਸਾਂ। ਔਰ ਵੱਡਾ ਦੁੱਖ ਇਸ ਗੱਲ ਦਾ ਕਿ ਉਹ ਜਾਨ ਬਚਾਈ ਜਾ ਸਕਦੀ ਸੀ ਜੇ ਸਿਰਫ ਤੇ ਸਿਰਫ ਸਾਡਾ ਧਿਆਨ ਰੋਡ ਸੇਫਟੀ ਵੱਲ ਹੁੰਦਾ। Rajvir Jawanda ਦੀ ਡੈਥ ਦੀ ਡੈਥ ਦਾ ਦੁੱਖ ਹਰ ਇੱਕ ਪੰਜਾਬੀ ਨੂੰ ਆ, ਹਰ ਇੱਕ ਇਨਸਾਨ ਜਿਹੜਾ ਪੰਜਾਬੀ ਨੂੰ ਪਿਆਰ ਕਰਦਾ ਉਹਨੂੰ ਆ। ਮੈਂ ਇੱਕ ਕਿੱਸਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਜਿੰਨਾ ਸ਼ਾਇਦ ਤੁਹਾਨੂੰ ਰਿਅਲਾਈਜ਼ ਹੋਊਗਾ ਕਿ ਇਹ ਕੈਸਾ ਇਨਸਾਨ ਆ, ਕੈਸਾ ਹੀਰਾ ਜਿਹੜਾ ਆਪਾਂ ਗਵਾ ਲਿਆ। ਕਿਸਾਨ ਅੰਦੋਲਨ ਦੀ ਗੱਲ ਆ, ਉੱਥੇ ਅਸੀਂ ਮੇਲੇ ਕਰਾਉਂਦੇ ਸਾਂ ਲੋਕਾਂ ਦੇ ਲਈ, ਕਿਉਂਕਿ ਲੋਕ ਡਿਪਰੈਸ, ਬਹੁਤ ਲੋਕ ਡਿਪਰੈਸ ਸਨ ਔਰ ਉਹਨਾਂ ਨੂੰ ਕੀ ਉਹਨਾਂ ਨੂੰ ਕੋਈ ਖੁਸ਼ੀ ਦੇ ਸਕੀਏ ਤਾਂ ਉਹਦੇ ਲਈ ਮੇਲੇ ਕਰਾਏ ਜਾਂਦੇ ਸੀ। ਉਹਨਾਂ ਵਿੱਚ ਰਾਜਵੀਰ ਵੀ ਆਏ ਔਰ ਉਹਨਾਂ ਦੀ ਪਰਫਾਰਮੈਂਸ ਤੋਂ ਕੁਝ ਦੇਰ ਪਹਿਲਾਂ ਉਹਨਾਂ ਨੂੰ ਇੰਡੀਆ, ਆਪਣੇ ਪੰਜਾਬ ਤੋਂ ਇੱਕ ਕਾਲ ਆਉਂਦੀ ਹੈ ਕਿ ਉਹਨਾਂ ਦੇ ਫਾਦਰ ਦੀ ਡੈਥ ਹੋ ਗਈ ਆ। ਮਨ ਭਰਿਆ, ਰੋਣ ਦੇ। ਸਾਨੂੰ ਉਸ ਚੀਜ਼ ਦਾ ਪਤਾ ਲੱਗਾ। ਮੈਂ ਰਾਜਵੀਰ ਕੋਲ ਗਿਆ, ਅਸੀਂ ਟੀਮ ਤੇ ਮੀਟਿੰਗ ਕੀਤੀ, ਮੀਟਿੰਗ ਕਰਕੇ ਰਾਜਵੀਰ ਕੋਲ ਗਏ। ਅਸੀਂ ਕਿਹਾ ਕਿ ਬਾਈ, ਤੁਸੀਂ ਆਪਣਾ ਜਿਹੜਾ ਪਰਫਾਰਮੈਂਸ ਹੈ ਉਹ ਰਹਿਣ ਦਿਓ, ਤੁਸੀਂ ਪੰਜਾਬ ਜਾਓ, ਸਾਨੂੰ ਪਤਾ ਤੁਸੀਂ ਦੁਖੀ ਹੋ, ਤੁਹਾਡਾ ਮਨ ਭਰਿਆ। ਔਰ ਉਹਨਾਂ ਨੇ ਸਾਨੂੰ ਰੋਕਿਆ, ਆਂਦੇ ਡਾਕਟਰ ਸਾਹਿਬ, ਮੈਂ ਇੱਥੇ ਪਰਫਾਰਮ ਕਰਨ ਆਇਆ ਇਹਨਾਂ ਲੋਕਾਂ ਲਈ, ਮੈਂ ਆਪਣਾ ਬਹੁਤ ਕੁਝ ਗਵਾ ਲਿਆ, ਪਰ ਇਹਨਾਂ ਲੋਕਾਂ ਨੇ ਵੀ ਆਪਣਾ ਬਹੁਤ ਕੁਝ ਗਵਾਇਆ। ਮੈਂ ਇੱਥੇ ਕੁਝ ਕਿਸੇ ਰੀਜ਼ਨ ਲਈ ਆਇਆ ਸਾਂ ਔਰ ਮੈਂ ਉਹ ਰੀਜ਼ਨ ਪੂਰਾ ਕਰਕੇ ਜਾਊਂਗਾ। ਉਹ ਸਟੇਜ ਤੇ ਉਹਨਾਂ ਨੇ ਪਰਫਾਰਮ ਕੀਤਾ, ਪਰਫਾਰਮ ਕਰਕੇ ਪੰਜਾਬ ਤੁਰ ਗਏ, ਕਿਸੇ ਨੂੰ ਝਲਕ ਵੀ ਨਹੀਂ ਹੋਣ ਦਿੱਤੀ ਕਿ ਉਹਨਾਂ ਦੇ ਨਾਲ ਉਦਣ ਕੀ ਹੋਇਆ। ਅਸੀਂ ਬਾਅਦ ਵਿੱਚ ਉਹਨਾਂ ਦੇ ਪਿੰਡ ਗਏ, ਪਿੰਡ ਜਾ ਕੇ ਉਹਨਾਂ ਨੂੰ ਮਿਲੇ। ਔਰ ਅੱਜ ਦੁੱਖ ਹੁੰਦਾ ਕਿ ਯਾਰ ਅਸੀਂ ਐਸੇ ਹੀਰੇ ਨੂੰ ਗਵਾ ਲਿਆ, ਐਸੇ ਚੰਗੇ ਇਨਸਾਨ ਨੂੰ ਗਵਾ ਲਿਆ ਜਿਹਨੂੰ ਅਸੀਂ ਦਿਲੋਂ ਪਿਆਰ ਕਰਦੇ ਸਾਂ, ਜਿਹਨੂੰ ਅਸੀਂ ਸੁਣਦੇ ਸਾਂ, ਕਿੰਨੇ ਸੋਹਣੇ ਗੀਤ ਗਾਉਂਦੇ ਸੀ। ਅੱਜ ਉਹ ਆਵਾਜ਼ ਜਿਹੜੀ ਹੈ ਸਦਾ ਲਈ ਸਾਡੇ ਨਾਲ ਸਾਡੇ ਤੋਂ ਦੂਰ ਹੋ ਗਈ। ਔਰ ਵੱਡਾ ਦੁੱਖ ਇਸ ਗੱਲ ਦਾ ਕਿ ਉਹ ਜਾਨ ਬਚਾਈ ਜਾ ਸਕਦੀ ਸੀ ਜੇ ਸਿਰਫ ਤੇ ਸਿਰਫ ਸਾਡਾ ਧਿਆਨ ਰੋਡ ਸੇਫਟੀ ਵੱਲ ਹੁੰਦਾ। ਕਿੰਨੀਆਂ ਜਾਨਾਂ ਜਾਂਦੀਆਂ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਰਕਾਰਾਂ ਨੂੰ, ਜੇ ਵਾਕਿਆ ਹੀ ਅਸੀਂ ਰਾਜਵੀਰ ਨੂੰ ਯਾਦ ਕਰਨਾ ਚਾਹੁੰਦੇ ਹਾਂ, ਯਾਦ ਰੱਖਣਾ ਚਾਹੁੰਦੇ ਹਾਂ, ਤੇ ਰੋਡ ਸੇਫਟੀ ਦੇ ਉੱਤੇ ਕੰਮ ਕਰੀਏ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ। ਤੇ ਹਰ ਇੱਕ ਕਿਸਾਨ, ਮਜ਼ਦੂਰ ਪੰਜਾਬੀ ਨੂੰ ਅੱਜ ਹੱਥ ਜੋੜ ਕੇ ਬੇਨਤੀ ਕਰਦਾ, ਉਸ ਇਨਸਾਨ ਦੇ ਲਈ ਅਰਦਾਸ ਜ਼ਰੂਰ ਕਰਿਓ, ਉਸ ਦੇ ਪਰਿਵਾਰ ਲਈ ਅਰਦਾਸ ਜ਼ਰੂਰ ਕਰਿਓ।